ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਡੋਨਾਲਡ ਟਰੰਪ ਦੀ 200 ਦੇਸ਼ਾਂ ਤੇ ਟੈਰਿਫ ਬੰਬ ਸੁੱਟਣ ਦੀ ਤਿਆਰੀ, ਕੀ ਇੰਡੀਆ ਵੀ ਇਸ ਦੀ ਲਪੇਟ 'ਚ ਆਵੇਗਾ? ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਟੈਰਿਫ ਵਾਰ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਟੈਰਿਫ ਦੇ ਸਬੰਧ ਵਿੱਚ ਉਹ ਹਰ ਰੋਜ਼ ਕੁਝ ਨਾ ਕੁਝ ਨਵਾਂ ਐਲਾਨ ਕਰਦੇ ਰਹਿੰਦੇ ਹਨ। ਹੁਣ ਟਰੰਪ ਉਹਨਾਂ ਦੇਸ਼ਾਂ ਤੇ ਟੈਰਿਫ ਲਗਾਉਣ ਦੀ ਯੋਜਨਾ ਬਣਾ ਰਹੇ ਹਨ, ਜਿਨ੍ਹਾਂ ਦਾ ਅਮਰੀਕਾ ਨਾਲ ਕੋਈ ਵਿਸ਼ੇਸ਼ ਵਪਾਰ ਸਮਝੌਤਾ ਨਹੀਂ ਹੈ। ਉਹਨਾਂ ਕਿਹਾ ਹੈ ਕਿ ਅਜਿਹੇ ਦੇਸ਼ਾਂ ਤੇ 15-20% ਦਾ ਟੈਰਿਫ ਲਗਾਉਣ ਦੀ ਉਹਨਾਂ ਦੀ ਯੋਜਨਾ ਹੈ। ਟਰੰਪ ਨੇ ਸੋਮਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਪ੍ਰਸ਼ਾਸਨ ਜਲਦੀ ਹੀ ਲਗਭਗ 200 ਦੇਸ਼ਾਂ ਨੂੰ ਉਹਨਾਂ ਦੀ ਨਵੀਂ ਵਿਸ਼ਵ ਟੈਰਿਫ ਦਰ ਬਾਰੇ ਜਾਣੂ ਕਰਵਾਏਗਾ। ਸਕਾਟਲੈਂਡ ਦੇ ਟਰਨਬੇਰੀ ਸਥਿਤ ਆਪਣੇ ਲਗਜ਼ਰੀ ਗੋਲਫ ਰਿਜ਼ੋਰਟ ਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੀ ਮੌਜੂਦਗੀ 'ਚ ਡੋਨਾਲਡ ਟਰੰਪ ਨੇ ਕਿਹਾ ਕਿ ਮੈਂ ਕਹਾਂਗਾ ਕਿ ਇਹ 15 ਤੋਂ 20% ਦੇ ਵਿਚਕਾਰ ਹੋਵੇਗਾ, ਸ਼ਾਇਦ ਇਹਨਾਂ ਦੋ ਨੰਬਰਾਂ ਤੇ ਇੱਕ। ਟਰੰਪ ਨੇ ਸ਼ੁੱਕਰਵਾਰ ਨੂੰ ਬ੍ਰਾਜ਼ੀਲ ਸਮੇਤ ਕੁਝ ਦੇਸ਼ਾਂ ਤੇ 50% ਤੱਕ ਦੀਆਂ ਉੱਚ ਦਰਾਂ ਦਾ ਐਲਾਨ ਕੀਤਾ ਹੈ। ਸੱਤਾ 'ਚ ਆਉਣ ਤੋਂ ਪਹਿਲਾਂ ਟਰੰਪ ਨੇ ਕਿਹਾ ਹੈ ਕਿ ਉਹ ਅਮਰੀਕਾ ਨੂੰ ਵਪਾਰ 'ਚ ਹੋ ਰਹੇ ਘਾਟੇ ਨੂੰ ਮੁਨਾਫੇ 'ਚ ਬਦਲ ਦੇਵੇਗਾ। ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਨੇ ਟੈਰਿਫ ਗੇਮ ਖੇਡਣਾ ਸ਼ੁਰੂ ਕਰ ਦਿੱਤਾ ਹੈ, ਜੋ ਅਜੇ ਤੱਕ ਜਾਰੀ ਹੈ। ਟੈਰਿਫ ਦੇ ਮੁੱਦੇ ਤੇ ਯੂਰਪੀਅਨ ਯੂਨੀਅਨ ਤੇ ਅਮਰੀਕਾ ਦੇ ਵਿਚਕਾਰ ਐਤਵਾਰ ਨੂੰ ਸਮਝੌਤਾ ਹੋਇਆ ਹੈ। ਇਸ ਤਹਿਤ ਅਮਰੀਕਾ ਯੂਰਪੀ ਸੰਘ ਦੇ ਬਹੁਤ ਸਾਰੇ ਉਤਪਾਦਾਂ ਤੇ 15% ਟੈਰਿਫ ਲਗਾਏਗਾ। ਇਸ ਸਮਝੌਤੇ ਨੂੰ ਯੂਰਪੀ ਕੰਪਨੀਆਂ ਵੱਲੋਂ ਅਮਰੀਕਾ 'ਚ 600 ਅਰਬ ਡਾਲਰ ਦਾ ਨਿਵੇਸ਼ ਅਤੇ ਅਗਲੇ 3 ਸਾਲਾਂ 'ਚ 750 ਅਰਬ ਡਾਲਰ ਦੀ ਊਰਜਾ ਖਰੀਦ ਵੀ ਸ਼ਾਮਲ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।